ਪੰਜਾਬ ਦੇ ਦੁਬੜੀ ਵਿਖੇ ਨਵੋਦਿਆ ਵਿਦਿਆਲਿਆ ਤੋਂ ਇੱਕ ਵੱਡੀ Update ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡਾ ਹਾਦਸਾ ਹੋਣ ਤੋਂ ਬਾਲ-ਬਾਲ ਬਚਾਅ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰੀ ਮੀਂਹ ਦੇ ਕਾਰਨ ਸਕੂਲ ਦੇ ਅੰਦਰ ਪਾਣੀ ਵੜ ਚੁੱਕਿਆ ਸੀ ਅਤੇ ਇਸ ਕਰਕੇ ਲਗਭਗ ਚਾਰ ਸੌ ਦੇ ਕਰੀਬ ਬੱਚੇ ਅਤੇ ਉਹਨਾਂ ਦੇ ਨਾਲ ਹੀ ਅਧਿਆਪਕ ਸਕੂਲ ਦੇ ਅੰਦਰ ਹੀ ਫਸ ਗਏ ਸੀ। ਜ਼ਰਾ ਸੋਚੋ, ਉਹਨਾਂ ਮਾਪਿਆਂ ਉੱਤੇ, ਦਿਲਾਂ ਉੱਤੇ ਕੀ ਬੀਤਦੀ ਹੋਵੇਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਹੋਵੇਗਾ ਕਿ ਉਹਨਾਂ ਦੇ ਬੱਚੇ ਸਕੂਲ ਦੇ ਵਿੱਚ ਪਾਣੀ ਦੇ ਨਾਲ ਘਿਰੇ ਹੋਏ ਨੇ। ਪਰ ਵੱਡੀ ਰਾਹਤ ਦੀ ਗੱਲ ਤਾਂ ਉਹ ਰਹੀ ਜਦੋਂ ਫੌਜ ਅਤੇ ਐਨਡੀਆਰਐਫ ਦੀਆਂ ਟੀਮਾਂ ਤੁਰੰਤ ਕਾਰਵਾਈ ਦੇ ਵਿੱਚ ਜੁਟ ਗਈਆਂ ਤੇ ਘੰਟਿਆਂ ਦੀ ਮਿਹਨਤ ਤੋਂ ਬਾਅਦ ਸਾਰੇ ਬੱਚਿਆਂ ਅਤੇ ਅਧਿਆਪਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਹ ਇੱਕ ਵੱਡਾ ਰਾਹਤ ਭਰਿਆ ਪਲ ਸੀ, ਨਾ ਸਿਰਫ ਪਰਿਵਾਰਾਂ ਦੇ ਲਈ ਸਗੋਂ ਸਾਰੇ ਇਲਾਕੇ ਦੇ ਲਈ। ਹੁਣ ਗੱਲ ਕਰੀਏ ਜ਼ਿੰਮੇਵਾਰੀ ਦੀ, ਤਾਂ ਇਸ ਘਟਨਾ ਨੂੰ ਲੈ ਕੇ ਪੰਜਾਬ ਸਿੱਖਿਆ ਵਿਭਾਗ ਨੇ ਸਕੂਲ ਦੇ ਪ੍ਰਿੰਸੀਪਲ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ। ਸਵਾਲ ਇਹ ਉੱਠ ਰਿਹਾ ਹੈ ਕਿ ਜਦੋਂ ਸਰਕਾਰ ਨੇ ਪਹਿਲਾਂ ਹੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਸੀ, ਤਾਂ ਫਿਰ ਬੱਚਿਆਂ ਨੂੰ ਸਕੂਲ ਦੇ ਵਿੱਚ ਆਖਿਰ ਕਿਉਂ ਰੱਖਿਆ ਗਿਆ? ਆਖਿਰ ਅਜਿਹੇ ਹਾਲਾਤਾਂ ਵਿੱਚ ਸਰਕਾਰ ਦੀ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰਕੇ ਸਕੂਲ ਖੋਲ੍ਹਣ ਵਰਗਾ ਕੰਮ ਕਿਉਂ ਕੀਤਾ ਗਿਆ? ਇਹ ਲਾਪਰਵਾਹੀ ਨਾ ਸਿਰਫ ਸੈਂਕੜੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਇੱਕ ਵੱਡਾ ਖਿਲਵਾੜ ਸੀ, ਬਲਕਿ ਪੂਰੇ ਸਿੱਖਿਆ ਪ੍ਰਬੰਧ ਉੱਤੇ ਵੀ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਹੁਣ ਪ੍ਰਿੰਸੀਪਲ ਤੋਂ ਇਸ ਬੇਪਰਵਾਹੀ ਦਾ ਜਵਾਬ ਮੰਗਿਆ ਗਿਆ ਹੈ। ਖੁਸ਼ਕਿਸਮਤੀ ਇਹ ਰਹੀ ਕਿ ਸਾਰੇ ਬੱਚੇ ਅਤੇ ਅਧਿਆਪਕ ਸੁਰੱਖਿਅਤ ਨੇ, ਨਹੀਂ ਤਾਂ ਇਹ ਘਟਨਾ ਕਿਸੇ ਵੱਡੇ ਸੰਕਟ ਦੇ ਵਿੱਚ ਬਦਲ ਸਕਦੀ ਸੀ। ਪੰਜਾਬ ਦੇ ਦੁਬੜੀ ਵਿਖੇ ਨਵੋਦਿਆ ਵਿਦਿਆਲਿਆ ਤੋਂ ਇੱਕ ਵੱਡੀ Update ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡਾ ਹਾਦਸਾ ਹੋਣ ਤੋਂ ਬਾਲ-ਬਾਲ ਬਚਾਅ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਭਾਰੀ ਮੀਂਹ ਦੇ ਕਾਰਨ ਸਕੂਲ ਦੇ ਅੰਦਰ ਪਾਣੀ ਵੜ ਚੁੱਕਿਆ ਸੀ ਅਤੇ ਇਸ ਕਰਕੇ ਲਗਭਗ ਚਾਰ ਸੌ ਦੇ ਕਰੀਬ ਬੱਚੇ ਅਤੇ ਉਹਨਾਂ ਦੇ ਨਾਲ ਹੀ ਅਧਿਆਪਕ ਸਕੂਲ ਦੇ ਅੰਦਰ ਹੀ ਫਸ ਗਏ ਸੀ। ਜ਼ਰਾ ਸੋਚੋ, ਉਹਨਾਂ ਮਾਪਿਆਂ ਉੱਤੇ, ਦਿਲਾਂ ਉੱਤੇ ਕੀ ਬੀਤਦੀ ਹੋਵੇਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਹੋਵੇਗਾ ਕਿ ਉਹਨਾਂ ਦੇ ਬੱਚੇ ਸਕੂਲ ਦੇ ਵਿੱਚ ਪਾਣੀ ਦੇ ਨਾਲ ਘਿਰੇ ਹੋਏ ਨੇ। ਪਰ ਵੱਡੀ ਰਾਹਤ ਦੀ ਗੱਲ ਤਾਂ ਉਹ ਰਹੀ ਜਦੋਂ ਫੌਜ ਅਤੇ ਐਨਡੀਆਰਐਫ ਦੀਆਂ ਟੀਮਾਂ ਤੁਰੰਤ ਕਾਰਵਾਈ ਦੇ ਵਿੱਚ ਜੁਟ ਗਈਆਂ ਤੇ ਘੰਟਿਆਂ ਦੀ ਮਿਹਨਤ ਤੋਂ ਬਾਅਦ ਸਾਰੇ ਬੱਚਿਆਂ ਅਤੇ ਅਧਿਆਪਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਹ ਇੱਕ ਵੱਡਾ ਰਾਹਤ ਭਰਿਆ ਪਲ ਸੀ, ਨਾ ਸਿਰਫ ਪਰਿਵਾਰਾਂ ਦੇ ਲਈ ਸਗੋਂ ਸਾਰੇ ਇਲਾਕੇ ਦੇ ਲਈ। ਹੁਣ ਗੱਲ ਕਰੀਏ ਜ਼ਿੰਮੇਵਾਰੀ ਦੀ, ਤਾਂ ਇਸ ਘਟਨਾ ਨੂੰ ਲੈ ਕੇ ਪੰਜਾਬ ਸਿੱਖਿਆ ਵਿਭਾਗ ਨੇ ਸਕੂਲ ਦੇ ਪ੍ਰਿੰਸੀਪਲ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ। ਸਵਾਲ ਇਹ ਉੱਠ ਰਿਹਾ ਹੈ ਕਿ ਜਦੋਂ ਸਰਕਾਰ ਨੇ ਪਹਿਲਾਂ ਹੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਸੀ, ਤਾਂ ਫਿਰ ਬੱਚਿਆਂ ਨੂੰ ਸਕੂਲ ਦੇ ਵਿੱਚ ਆਖਿਰ ਕਿਉਂ ਰੱਖਿਆ ਗਿਆ? ਆਖਿਰ ਅਜਿਹੇ ਹਾਲਾਤਾਂ ਵਿੱਚ ਸਰਕਾਰ ਦੀ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰਕੇ ਸਕੂਲ ਖੋਲ੍ਹਣ ਵਰਗਾ ਕੰਮ ਕਿਉਂ ਕੀਤਾ ਗਿਆ? ਇਹ ਲਾਪਰਵਾਹੀ ਨਾ ਸਿਰਫ ਸੈਂਕੜੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਇੱਕ ਵੱਡਾ ਖਿਲਵਾੜ ਸੀ, ਬਲਕਿ ਪੂਰੇ ਸਿੱਖਿਆ ਪ੍ਰਬੰਧ ਉੱਤੇ ਵੀ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਹੁਣ ਪ੍ਰਿੰਸੀਪਲ ਤੋਂ ਇਸ ਬੇਪਰਵਾਹੀ ਦਾ ਜਵਾਬ ਮੰਗਿਆ ਗਿਆ ਹੈ। ਖੁਸ਼ਕਿਸਮਤੀ ਇਹ ਰਹੀ ਕਿ ਸਾਰੇ ਬੱਚੇ ਅਤੇ ਅਧਿਆਪਕ ਸੁਰੱਖਿਅਤ ਨੇ, ਨਹੀਂ ਤਾਂ ਇਹ ਘਟਨਾ ਕਿਸੇ ਵੱਡੇ ਸੰਕਟ ਦੇ ਵਿੱਚ ਬਦਲ ਸਕਦੀ ਸੀ।